ਸਵੇਰੇ ਦੁਕਾਨ ਖੋਲ੍ਹਿਆ, ਉਹਦੇ ਬਾਅਦ ਆਏ ਨੇ, ਵਾਲ ਕੱਟਣ ਡਿਆ, ਵਾਲ ਕੱਟ ਕੱਟ ਕੇ ਜਦੋਂ ਬਾਹਰ ਨਿਕਲੇ ਨੇ, ਇੱਥੇ ਦੁਕਾਨ ਦੇ ਅੰਦਰ ਹੀ ਖਲੋਤੇ ਸੀ, ਉਹ ਨਾਲ ਹੀ ਬੁੱਕਲ ਮਾਰਿਆ ਸੀ ਬੰਦਾ ਤੇ ਬੁੱਕਲ ਮਾਰਿਆ ਸੀ ਤੇ ਉਹ ਖਲੋਤਾ ਰਿਹਾ 10 ਮਿੰਟ, ਉਹਦੇ ਬਾਅਦ ਉਹਨੇ ਗੋਲੀ ਮਾਰ ਕੇ ਤੇ ਭੱਜ ਕੇ ਗਾਂਹ ਗਿਆ।
ਕਿੰਨੀਆਂ ਗੋਲੀਆਂ ਮਾਰੀਆਂ?
ਦੋ ਗੋਲੀਆਂ ਚੱਲੀਆਂ।
ਕਿੱਥੇ ਲੱਗੀਆਂ?
ਇੱਧਰ ਬੱਖੀ 'ਚ ਲੱਗੀ ਸੀ, ਇੱਥੇ ਢਿੱਡ 'ਚ ਜੀ।
ਤੇ ਕਿਹਨੂੰ ਗਏ ਬੰਦੇ?
ਬੰਦੇ ਉਦੋਂ ਐਨੂੰ ਮੋਟਰਸਾਈਕਲ ਲੈ ਕੇ ਨਿਕਲ ਗਏ ਅੰਮ੍ਰਿਤਸਰ ਵਾਲਾ।
ਵਿਜੇ ਬੇਟੇ, ਆਣਾ ਜਰਾ ਅੰਦਰ।
ਐਂਡ ਹਜੇ ਤੱਕ ਦੀ ਤੇ ਇਹਨਾਂ ਨਾਲ ਸ਼ਾਇਦ ਵੀ ਕੋਈ ਅੰਮ੍ਰਿਤਪਾਲ ਬਾਠ ਬਾਠ ਹੈਗਾ ਨਾਲ ਦੇ ਲਾਗੇ ਮੀਆਂ ਵਾਲੀ ਪਿੰਡ ਤੋਂ, ਉਹਦੇ ਨਾਲ ਕੋਈ ਰਾਈਵਲਰੀ ਵਗੈਰਾ ਚੱਲਦੀ ਹੈ। ਉਹਨੇ ਫੇਸਬੁੱਕ 'ਤੇ ਪਹਿਲੇ ਵੀ ਇੱਕ ਦੋ ਵਾਰ ਇਹਨਾਂ ਨੂੰ ਕੋਈ ਥ੍ਰੈਟਨਿੰਗ ਪਾਈ ਹੈ ਵੀ ਮੈਂ ਤੁਹਾਡੇ ਕਰਕੇ ਮੈਨੂੰ ਬਾਹਰ ਭੱਜਣਾ ਪਿਆ ਜਾਂ ਕਰਨਾ ਪਿਆ। ਤਾਂ ਮੇਬੀ ਕੁਛ ਹੋਰ ਐਂਗਲਸ 'ਤੇ ਵੀ, ਮੇਨ ਤਾਂ ਹਜੇ ਤੱਕ ਉਹੀ ਸਾਹਮਣੇ ਆਈ ਹੈ, ਬਟ ਕੀ ਹੋਰ ਐਂਗਲਸ 'ਤੇ ਵੀ ਅਸੀਂ ਕੰਮ ਕਰ ਰਹੇ ਹਾਂ। ਸਪੈਸੀਫਿਕ ਲੀਡਸ ਸਾਡੇ ਕੋਲ ਹੈਗੀਆਂ, ਅਸੀਂ ਛੇਤੀ ਬੰਦਿਆਂ ਨੂੰ ਫੜ ਲਾਂਗੇ।
ਸਰ, ਕਿੰਨੇ ਰਾਉਂਡ ਫਾਇਰਿੰਗ ਹੋਈ ਹੈ ਔਰ ਕਿੱਥੇ ਕਿੱਥੇ ਲੱਗੀਆਂ ਇਹਨਾਂ ਦੇ?
ਇਹਨਾਂ ਦੇ ਮੇਰੇ ਖਿਆਲ ਨਹੀਂ ਪੇਟ ਦੇ ਵਿੱਚ ਹੀ ਇੰਜਰੀ ਸੀਗੀ। ਦੋ ਦੋ ਰਾਊਂਡ ਟੋਟਲ ਉੱਥੋਂ ਮਿਲੇ ਆ ਖੋਲ ਸਾਨੂੰ, ਦੋ ਹੀ ਰਾਊਂਡ ਮਿਲੇ ਆ ਔਰ ਦੋ ਫਾਇਰ ਹੋਏ।
ਸਰ, ਕੋਈ ਡੈਥ ਹੋ ਗਈ ਉਹਨਾਂ ਦੀ?
ਹਾਂਜੀ।
ਤੇ ਸਰ, ਅੰਮ੍ਰਿਤਪਾਲ ਕੋਈ ਗੈਂਗਸਟਰ ਹੈ ਜਾਂ ਕਿਸ ਤਰ੍ਹਾਂ ਹੈ?
ਨਹੀਂ ਜੀ, ਇੱਥੇ ਹੀ ਪਿੰਡ ਤੋਂ ਉਹਦੇ ਅਸੀਂ ਅੰਮ੍ਰਿਤਪਾਲ ਬੱਲ ਨਹੀਂ ਜੀ, ਬਾਠ ਹੈ।
ਬਾਠ ਬਾਠ, ਹਾਂਜੀ।
ਹਾਂ, ਬਾਠ ਹੈ। ਉਹਦੇ ਤੇ ਵੈਸੇ ਉਹ ਨੋਟੋਰੀਅਸ ਕਹਿ ਸਕਦੇ ਹੋ, ਪਰਚੇ ਉਹਦੇ 'ਚ 16 17 ਪਰਚੇ ਹੈਗੇ ਆ ਔਰ ਪ੍ਰੈਜ਼ੈਂਟਲੀ ਉਹ ਪਤਾ ਲੱਗਿਆ ਵੀ ਸ਼ਾਇਦ ਜਰਮਨੀ 'ਚ ਹੈਗਾ। ਤਾਂ ਉਹਦੇ ਨਾਲੋਂ ਇਹਨਾਂ ਨੂੰ ਫੇਸਬੁੱਕ 'ਤੇ ਕਈ ਵਾਰ ਪਹਿਲੇ ਜੋ ਹਜੇ ਤੱਕ ਪ੍ਰੀਲਿਮਿਨਰੀ ਇਹਨਾਂ ਤੋਂ ਪਤਾ ਲੱਗਿਆ ਜਾਂ ਸਾਡੀ ਇਨਵੈਸਟੀਗੇਸ਼ਨ ਹੈ ਕਿ ਉਹਦੇ ਵੱਲੋਂ ਥ੍ਰੈਟ ਕੀਤਾ ਗਿਆ ਸੀ, ਤਾਂ ਅਸੀਂ ਵਰਕਆਊਟ ਕਰ ਰਹੇ ਹਾਂ ਜੀ।
ਸਰ, ਕੁਝ ਇਹਨਾਂ ਨੂੰ ਕੋਈ ਕੱਲ ਵੀ ਫੋਨ ਤੇ ਥ੍ਰੈਟ ਆਈ ਹੈ, ਕੁਝ ਇਸ ਤਰ੍ਹਾਂ ਦਾ ਹੈ ਇਨਸੀਡੈਂਟ, ਕੱਲ ਥ੍ਰੈਟ ਆਈ ਹੋਵੇ?
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ।